ਦੀ। ਬਠਿੰਡਾ 'ਚ ਰੋਡਵੇਜ਼ ਦੀਆਂ ਦੋ ਬੱਸਾਂ ਹਾਦਸੇ ਦਾ ਸ਼ਿਕਾਰ ਹੋਈਆਂ ਨੇ। ਦੱਸ ਕੇ ਪੀਆਰਟੀਸੀ ਤੇ ਪਨਬਸ ਦੇ ਅੱਗੇ ਇੱਕ ਕੈਂਟਰ ਪਲਟ ਗਿਆ ਤੇ ਪਲਟੇ ਕੈਂਟਰ ਦੇ ਨਾਲ ਦੋਵੇਂ ਬੱਸਾਂ ਟਕਰਾ ਗਈਆਂ। ਹਾਦਸੇ 'ਚ ਅੱਠ ਸਵਾਰੀਆਂ ਜ਼ਖਮੀ ਹੋਈਆਂ ਨੇ। ਦੱਸ ਕੇ ਦੋਹਾਂ ਬੱਸਾਂ ਦੇ ਸਾਹਮਣੇ ਆ ਕੈਂਟਰ ਪਲਟਿਆ ਹੈ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਹਾਲਾਂਕਿ ਜੇਰੇ ਇਲਾਜ ਨੇ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬਠਿੰਡਾ 'ਚ ਰੋਡਵੇਜ਼ ਦੀਆਂ ਦੋ ਬੱਸਾਂ ਹਾਦਸੇ ਦਾ ਸ਼ਿਕਾਰ ਹੋਈਆਂ ਨੇ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਦੱਸ ਕੇ ਪੀਆਰਟੀਸੀ ਤੇ ਪਨਬਸ ਦੇ ਅੱਗੇ ਜੋ ਕੈਂਟਰ ਸੀਗਾ ਉਹ ਪਲਟ ਗਿਆ। ਜਾਂਚ ਦਾ ਵਿਸ਼ਾ ਹੈ ਕਿ ਆ ਕੈਂਟਰ ਕਿਵੇਂ ਪਲਟਿਆ। ਹਾਦਸੇ 'ਚ ਅੱਠ ਸਵਾਰੀਆਂ ਜ਼ਖਮੀ ਹੋਈਆਂ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਰਿਹਾ ਹੋਣਾ ਹੈ। ਤਸਵੀਰਾਂ ਨੇ ਪੀਆਰਟੀਸੀ ਦੇ ਪਨਬਸ ਦੀ ਬੱਸ ਵੇਖੀ ਜਾ ਸਕਦੀ ਹੈ ਤੇ ਇਸ ਦੇ ਵਿਚਾਲੇ ਕੈਂਟਰ ਵੇਖਿਆ ਜਾ ਸਕਦਾ ਹੈ ਕਿ ਮੂਹਰਲੇ ਪਾਸੇ ਟਕਰਾਇਆ ਹੋਇਆ। ਤੇ ਮੇਰਾ ਮੇਰੇ ਸਹਿਯੋਗੀ ਸੂਰਜਪਾਨ ਫੋਨ ਲਾਈਨ ਤੇ ਮੌਜੂਦ ਨੇ। ਸੂਰਜ, ਜਾਨਣਾ ਚਾਹਾਂਗੇ ਕਿ ਆ ਜੋ ਹਾਦਸਾ ਹੋਇਆ, ਵੱਡਾ ਹਾਦਸਾ, ਵਜ੍ਹਾ ਕੀ ਰਹੀ, ਜੋ ਪੀਆਰਟੀਸੀ ਤੇ ਪਨਬਸ ਦੇ ਅੱਗੇ ਆ ਕੈਂਟਰ ਕਿਵੇਂ ਪਲਟਿਆ?
ਦੇਖੋ, ਜਿਸ ਤਰ੍ਹਾਂ ਦੀ ਮੌਕੇ ਤੋਂ ਜਾਣਕਾਰੀ ਮਿਲਦੀ ਹੈ, ਡਰਾਈਵਰ ਕੰਡਕਟਰਾਂ ਨੇ ਜਿਸ ਤਰ੍ਹਾਂ ਜਾਣਕਾਰੀ ਦਿੱਤੀ ਹੈ, ਜਿਹੜੀ ਸਵਾਰੀਆਂ ਬੈਠੀਆਂ ਸੀ ਜ਼ਖਮੀ ਹੋਈਆਂ ਨੇ, ਉਹਨਾਂ ਨੇ ਦੱਸਿਆ ਕਿ ਡੱਬਵਾਲੀ ਤੋਂ ਦੋਨੇ ਬੱਸਾਂ ਚੱਲੀਆਂ ਸੀ, ਇੱਕ ਪੀਆਰਟੀਸੀ ਦੀ ਸੀ ਔਰ ਦੂਸਰੀ ਪਨਬਸ ਦੀ ਸੀ।
ਹੂੰ ਹੂੰ
ਜਦੋਂ ਬਠਿੰਡਾ ਦੇ ਸਰਕਾਰੀ ਹਸਪੀਟਲ ਨੂੰ ਦੋਨੇ ਬੱਸਾਂ ਕ੍ਰਾਸ ਕਰਦੀਆਂ ਨੇ ਤਾਂ ਉਹਨਾਂ ਦੇ ਅੱਗੇ ਇੱਕ ਕੈਂਟਰ ਹੈ ਜਿਹੜਾ ਪਹਿਲਾਂ ਤਾਂ ਉਹ ਡਿਵਾਈਡਰ ਦੇ ਨਾਲ ਟਕਰਾਉਂਦਾ ਤੇ ਉਸ ਤੋਂ ਬਾਅਦ ਤੇਜ਼ ਰਫ਼ਤਾਰ ਹੋਣ ਕਰਕੇ ਉਹ ਸੜਕ ਦੇ ਵਿਚਾਲੇ ਪਲਟ ਜਾਂਦਾ ਹੈ।
ਹੂੰ
ਉਦੋਂ ਪਹਿਲਾਂ ਕਿ ਕੋਈ ਡਰਾਈਵਰ ਪੀਆਰਟੀਸੀ ਵਾਲੇ ਕੋਈ ਸਮਝ ਪਾਉਂਦੇ ਜਾਂ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ, ਉਸ ਤੋਂ ਪਹਿਲਾਂ ਜਿਹੜੀਆਂ ਦੋਨੇ ਬੱਸਾਂ ਸੀ ਉਹ ਇੱਕ ਤੋਂ ਇੱਕ ਦੂਸਰੀ ਦੇ ਨਾਲ ਟਕਰਾ ਕੇ ਕੈਂਟਰ ਦੇ ਨਾਲ ਟਕਰਾ ਗਈਆਂ, ਜਿਸ ਦੇ ਕਾਰਨ ਨੌ ਤੋਂ ਦਸ ਲੋਕ ਜ਼ਖਮੀ ਹੋਏ ਨੇ।
ਹੂੰ
ਕੈਂਟਰ ਦਾ ਜਿਹੜਾ ਸਾਰਾ ਸਮਾਨ ਹੈ ਉਹ ਬਿਖਰਿਆ ਹੋਇਆ ਤੁਹਾਨੂੰ ਸੜਕ ਤੇ ਨਜ਼ਰ ਆ ਰਿਹਾ, ਪਰ ਕਿਤੇ ਨਾ ਕਿਤੇ ਜਾ ਕੇ ਸ਼ੁਰੂਆਤ ਦੀ ਜਾਂਚ ਦੇ ਵਿੱਚ ਕੈਂਟਰ ਦੀ ਲਾਪਰਵਾਹੀ ਦੇ ਕਾਰਨ ਦੋਨੇ ਬੱਸਾਂ ਹਾਦਸੇ ਦਾ ਸ਼ਿਕਾਰ ਹੋਈਆਂ ਨੇ।
ਹੂੰ
ਹਾਲਾਂਕਿ ਇਸ ਦੇ ਵਿੱਚ ਰਾਹਤ ਦੀ ਖਬਰ ਇਹ ਰਹੀ ਹੈ ਕਿ ਜ਼ਿਆਦਾ ਸੱਟਾਂ ਸਵਾਰੀਆਂ ਦੇ ਨਹੀਂ ਲੱਗੀਆਂ, ਮਾਮੂਲੀ ਸੱਟਾਂ ਲੱਗੀਆਂ ਨੇ। ਕੁਝ ਨੂੰ ਫਸਟ ਏਡ ਦੇਣ ਤੋਂ ਬਾਅਦ ਘਰਾਂ ਦੇ ਵਿੱਚ ਭੇਜ ਦਿੱਤਾ ਹੈ। ਕੁਝ ਸਵਾਰੀਆਂ ਨੇ ਹਜੇ ਵੀ ਬਠਿੰਡਾ ਦੇ ਹਸਪੀਟਲ ਦੇ ਇੱਕ ਦਾਖਲ ਨੇ, ਪਰ ਕਿਤੇ ਨਾ ਕਿਤੇ ਜਾ ਕੇ ਸਵਾਲ ਉੱਠ ਰਹੇ ਨੇ ਉਸ ਕੈਂਟਰ ਚਾਲਕ ਦੇ ਉੱਪਰ ਕਿ ਆਖਰਕਾਰ ਕੀ ਇਸ ਤਰ੍ਹਾਂ ਦੀ ਵਜ੍ਹਾ ਸੀ ਕਿ ਕੈਂਟਰ ਉਸ ਦੇ ਸੰਤੁਲਨ ਤੋਂ ਬਾਹਰ ਹੋ ਗਿਆ ਤੇ ਐਡਾ ਵੱਡਾ ਹਾਦਸਾ ਹੈ ਜਿਹੜਾ ਉਹ ਬਠਿੰਡਾ ਦੇ ਵਿੱਚ ਹੋਇਆ।
ਜੀ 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 ਬਹੁਤ ਬਹੁਤ ਸ਼ੁਕਰੀਆ ਮਨੋਜ, ਸਾਨੂੰ ਸੂਰਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇਜ਼ ਤੇਜ਼ ਰਫ਼ਤਾਰੀ ਕਾਰਨ ਬਣੀ ਹੈ। ਇਸ ਵਿਚਾਰੇ ਪਹਿਲੇ ਜੋ ਕੈਂਟਰ ਹੈ ਡਿਵਾਈਡਰ ਤੇ ਵੱਜਦਾ ਹੈ ਤੇ ਫਿਰ ਪੀਆਰਟੀਸੀ ਤੇ ਪਨਬਸ ਦੇ ਬੱਸ ਦੇ ਅੱਗੇ ਪਲਟ ਜਾਂਦਾ ਹੈ। ਇਸ ਦੇ ਵਿਚਾਰੇ ਨੌ ਤੋਂ ਦਸ ਜੋ ਸਵਾਰੀਆਂ ਨੇ ਉਹ ਜ਼ਖਮੀ ਹੋਏ ਨੇ, ਹਾਲਾਂਕਿ ਜੇਰੇ ਇਲਾਜ ਨੇ, ਜਾਨੀ ਨੁਕਸਾਨ ਤੋਂ ਬਚਾ ਰਿਹਾ।
ਤਾਂ ਜਦੋਂ ਅਸੀਂ ਬਠਿੰਡੇ ਐਂਟਰ ਹੋਏ ਹਾਂ ਸਰਕਾਰੀ ਹਸਪਤਾਲ ਕੋਲੇ, ਤਾਂ ਇੱਕ ਕੈਂਟਰ ਨੇ ਅਚਾਨਕ ਪਹਿਲਾਂ ਫੁੱਟਪਾਥ 'ਚ ਮਾਰਿਆ, ਉਹਦੇ ਨਾਲ ਹੀ ਪਿੱਛੇ ਪੰਜਾਬ ਰੋਡਵੇਜ਼ ਸੀ ਤਾਂ ਉਹਨੇ ਅੱਗੇ ਕਰਤਾ, ਪੰਜਾਬ ਰੋਡਵੇਜ਼ ਉਹਦੇ ਵਿੱਚ ਵੱਜੀ, ਤਾਂ ਪਿੱਛੇ ਸਾਡੀ ਪੀਆਰਟੀਸੀ ਬੱਸ ਆ ਰਹੀ ਸੀ ਤਾਂ ਉਹ ਆ ਕੇ ਵਿੱਚ ਰੋਡਵੇਜ਼ ਦੇ ਵੱਜੀ। ਕੈਂਟਰ ਵਾਲੇ ਦੀ ਵਜ੍ਹਾ ਕਰਕੇ ਦੋ ਬੱਸਾਂ ਇੱਕ ਦੂਜੀ ਦੇ ਵਿੱਚ ਵੱਜੀਆਂ ਆ ਕੇ। ਪਹਿਲਾਂ ਕੈਂਟਰ ਆ ਕੇ ਵੱਜਿਆ।
ਕਿੰਨੀਆਂ ਕੁ ਸੱਟਾਂ ਵੱਜੀਆਂ ਸਵਾਰੀਆਂ?
ਸਵਾਰੀਆਂ ਦੇ ਹੈਗੇ ਆ ਸੱਤ ਅੱਠ ਸਵਾਰੀਆਂ ਦੇ ਸੱਟਾਂ ਕਾਫੀ ਹੈਗੀਆਂ। ਮੈਂ ਇੱਕ ਉਹਨਾਂ ਦੇ ਦੰਦ ਟੁੱਟ ਗਿਆ ਅਤੇ ਟਾਂਕੇ ਤਕਰੀਬਨ ਕਾਫੀਆਂ ਦੇ ਲੱਗੇ ਆ। ਇਹ ਕੈਂਟਰਾਂ ਦੀ ਫੁੱਲ ਗਲਤੀ ਹੈ ਜੀ। ਉਹ ਪਹਿਲਾਂ ਝੂਠ ਬੋਲੀ ਜਾਂਦਾ ਪੈਰ ਪੈਰ 'ਤੇ। ਪਹਿਲਾਂ ਤਾਂ ਕਹਿੰਦਾ ਕਹਿੰਦਾ ਟਾਇਰ ਫਟ ਗਿਆ ਸੀ, ਟਾਇਰ ਵੇਖੇ ਚਾਰੇ ਜਾ ਕੇ, ਨਵੇਂ ਟਾਇਰ ਆ, ਕੁਛ ਨਹੀਂ ਹੋਇਆ ਉਹਨੂੰ ਟਾਇਰਾਂ ਨੂੰ। ਫੇਰ ਕਹਿੰਦਾ ਮੈਂ ਸਰਕਾਰੀ ਹਸਪਤਾਲ ਕੋਲੋਂ ਨਿਕਲਿਆ ਸੀ। ਉਹ ਬਾਰ-ਬਾਰ ਝੂਠ ਬੋਲ ਰਿਹਾ। ਤੇ ਪੁਲਿਸ ਨੂੰ ਵੀ ਪਰਚਾ ਹੀ ਹੋਣਾ ਚਾਹੀਦਾ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇੰਨੇ ਸਵਾਰੀਆਂ ਨੇ ਜ਼ਖਮੀ ਕੀਤਾ ਉਹਨੇ।